ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਤੋਹਫਾ ਇਹੋ ਜਿਹਾ ਲੈ ਕੇ ਆਏ ਆਂਦਾ ਜੀ, ਜਿਹੜਾ ਆਪਣੇ ਪੰਜਾਬ 'ਚ ਬਰੀਡ ਬਹੁਤ ਘੱਟ ਆ, ਜਾਣੀ ਗਿਣਤੀ ਦੇ ਨਗ ਆਪਾਂ ਕਹਿ ਸਕਦੇ ਆ, ਜਫਰਾਬਾਦੀ ਮੱਝ ਜੀ। ਦੋ ਨਗ ਬਾਈ ਕੋਲ ਇੱਧਰਲੇ, ਇੱਕ ਹਰਿਆਣੇ ਦੀ ਖਰੀਦ ਆ ਜੀ, ਇੱਕ ਪੰਜਾਬ ਦੀ ਆ। ਤਿੰਨੇ ਦੇ ਤਿੰਨੇ ਨਗ ਸੂਏ ਸਵਾਏ ਆ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਜਾਣਕਾਰੀ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤੁਹਾਨੂੰ ਨਗ ਫਿੱਟ ਬਹਿੰਦਾ, ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਜਗਸੀਰ ਸਿੰਘ ਬਾਈ, ਪਿੰਡ ਫਤਿਹਗੜ੍ਹ ਕੋਰੋਟਾਣਾ, ਜ਼ਿਲ੍ਹਾ ਮੋਗਾ।
ਪਿੰਡ ਜੀ? ਠੀਕ ਆ। ਮੋਗੇ ਬੱਸ ਸਟੈਂਡ ਤੋਂ ਕਿੰਨੀ ਵਾਟ ਹੋਊ ਆਪਣਾ ਪਿੰਡ?
ਅੱਠ ਕਿਲੋਮੀਟਰ ਹੀ ਮੋਗਾ ਆਪਾਂ ਨੂੰ ਇੱਥੋਂ, ਅੱਠ ਹੀ ਧਰਮਕੋਟ ਆ, ਸੈਂਟਰ 'ਚ ਪਿੰਡ ਆ।
ਹਾਂਜੀ, ਸੈਂਟਰ ਚ ਆ। ਠੀਕ ਆ ਵੀਰੇ। ਜਫਰਾਬਾਦੀ ਤੋਂ ਬਾਈ ਸ਼ੁਰੂ ਕਰਾਂਗੇ ਆਪਾਂ। ਸੂਆ ਕਿੰਨਵਾਂ ਜੀ ਇਹਦਾ?
ਇਹ ਸੂਆ ਬਾਈ ਸਹੀ ਪੰਜਵਾਂ ਸੂਈ ਆ ਹੁਣ ਮੈਂ।
ਸਹੀ ਪੰਜਵਾਂ ਨਹੀਂ।
ਸਹੀ ਪੰਜਵਾਂ। ਇਹ ਮਈਆਂ ਦੀ ਨਾ ਇਹ ਮਤਲਬ ਵੇਖਣ ਨੂੰ ਲੱਗਦੀਆਂ ਵੱਡੀਆਂ।
ਹੂੰ
ਇਹਦੀ ਹੁਣ ਝੋਟੀ ਪਿਛਲੇ ਸੂਏ ਵਿੱਚ ਹੀ ਦੋ ਦੂਜੇ ਸੂਏ ਐਂ ਲੱਗਦੀ ਜਿਵੇਂ ਚੌਥਾ ਸੂਆ ਹੁੰਦਾ।
ਹੂੰ ਹੂੰ ਖੁੱਲੀਆਂ ਹੱਡਾਂ ਪੈਰਾਂ ਦੀਆਂ ਮੋਟੀਆਂ।
ਮਈਆਂ ਹੈਗੀਆਂ ਖੁੱਲੀਆਂ ਹੱਡਾਂ ਪੈਰਾਂ ਦੀਆਂ, ਹਾਂ ਮੋਟੀਆਂ, ਤੇ ਸੂਆ ਵਿਖਾਉਂਦੀਆਂ ਵੱਧ।
ਠੀਕ ਆ।
ਕਨਫਰਮ ਇਹ ਪੰਜਵਾਂ ਸੂਆ ਹੁਣ ਮੈਂ ਸੂਈ ਆ।
ਚਲੋ ਜਿਹੜਾ ਖਰੀਦਦਾਰ ਆ ਚਾਹੇ ਜਿਹੜੇ ਮਰਜ਼ੀ ਮੰਨ ਕੇ ਆ ਜਾ, ਹੂੰ ਆਪਾਂ ਨਹੀਂ ਕਹਿੰਦੇ।
ਹਾਂ, ਉਹਨੇ ਆਪੇ ਹੀ ਵੇਖ ਲੈਣਾ ਵਾ ਇਹਨਾਂ ਦੀ ਬਾਰੇ।
ਠੀਕ ਆ।
ਹੂੰ ਇਹਨੂੰ ਅੱਜ ਬਈ ਗਿਆਰਾਂ ਦਿਨ ਹੋ ਗਏ ਪੂਰੇ ਸੂਈ।
ਕਦੋਂ ਸੂਈ ਆ ਵੀਰੇ ਇਹ? ਬੱਚਾ ਕੀ ਆ ਜੀ?
ਬੱਚਾ ਕੱਟੀ ਆ ਮਗਰ ਖਾਨ ਦੀ।
ਕੱਟੀ ਖਾਨ ਦੀ ਆ।
ਹਾਂ, ਸੀਮਨ ਸਟਰਾ ਆਪਣੇ ਕੋਲ ਆ ਤੇ ਪ੍ਰੋਪਰ ਰਿਕਾਰਡ ਆ, ਐ ਡਨ ਆ ਜਮਾ।
ਠੀਕ ਹੈ, ਪ੍ਰੋਪਰ ਰਿਕਾਰਡ ਪਿਆ, ਜੇਰ ਵਗੈਰਾ ਕੰਪਲੀਟ ਪੈ ਗਈ ਸੀ।
ਹਾਂ, ਉਹਦੀ ਆਪਾਂ ਵੀਡੀਓ ਵੀ ਅਲੱਗ ਪਾ ਦਿਆਂਗੇ ਜੇ ਕੋਈ ਮੰਗਾਊਗਾ।
ਠੀਕ ਆ। ਹੁਣ ਜਿਹੜਾ ਨੈਟ ਕਿੰਨਾ ਦੁੱਧ ਜੋਕ ਦੂ?
ਦੁੱਧ ਬਾਈ ਇਹਦੇ ਥੱਲੇ ਹੁਣ ਨਾ ਤੂੰ ਤੇਰਾਂ ਹੀ ਰੱਖ, ਚੌਦਾਂ ਸਹੀ ਦੁੱਧ ਜਿਹੜਾ ਹੁਣ।
ਅੱਛਾ, ਚੌਦਾਂ ਕਿਲੋ ਅੱਜ
ਹਾਂ, ਪੀਕ ਲੈਵਲ ਤੇ ਮਤਲਬ ਵੀਹ ਬਾਈ ਦਿਨ ਤੱਕ ਇਹ ਸਤਾਰਾਂ ਅਠਾਰਾਂ ਤੇ ਉੱਠ ਜਾਂਦੀ ਹੈ। ਜੇ ਰਹਿ ਗਈ ਉਨੇ ਦਿਨ ਆਪਾਂ ਸਤਾਰਾਂ ਅਠਾਰਾਂ ਚਵਾ ਵੀ ਦਿਆਂਗੇ।
ਜਵਾਬ। ਅੱਜ ਆਪਾਂ ਚੌਦਾਂ ਤੇ
ਅੱਜ ਆਪਾਂ ਮਤਲਬ ਸਹੀ ਤੇਰਾਂ ਕਿਲੋ ਅਗਲਾ ਮਿਣ ਲਵੇ ਆ। ਹਾਂ, ਹੋਊ ਚੌਦਾਂ ਹੀ, ਤੇਰਾਂ ਦੱਸਾਂਗੇ ਜਿਹੜਾ ਨਿਕਲੇ।
ਮੈਂ ਲਵੇ ਜੀ। ਠੀਕ ਆ। ਥਣਾ ਦੀ ਭਾਰ ਪਿੱਛੇ ਦੀ।
ਮੈਂ ਨਾ ਰੂੰ ਵਰਗੀ ਚਵਾਈ ਆ, ਜਿਹੜਾ ਬੰਦਾ ਆ ਕੇ ਥੱਲਿਓਂ ਬਹਿ ਕੇ ਨਹੀਂ ਛੱਡਦਾ।
ਠੀਕ ਆ ਜੀ। ਠੀਕ ਆ ਵੀਰੇ, ਤੋਰ ਕੇ ਦਿਖਾ ਦਿਓ ਜੀ।
ਹੂੰ
ਸੂਆ ਜਿਹੜਾ ਰੀਜਨਲ ਆ ਜੀ ਉਹ ਪੰਜਵਾਂ ਸੂਆ। ਹੁਣ ਕਈ ਵੀਰ ਕਹਿੰਦੇ ਹੁੰਦੇ ਆ ਬਈ ਤੀਜਾ ਚੌਥਾ, ਪਰ ਤੁਸੀਂ ਖਰੀਦ ਕਰਨੀ ਆ, ਤੁਸੀਂ ਪਰਖ ਆਪ ਕਰ ਸਕਦੇ ਆ। ਸ਼ਾਮ ਇਹਨੂੰ ਲੈ ਚੱਲਿਓ ਵੀਰੇ। ਕੱਦ ਕਾਠ ਵੀਰੇ ਵੱਡਾ ਹੀ ਆ ਜਾਂਦਾ, ਹਵਾਨਾ ਸੋਹਣਾ ਫਿਟਨੈਸ ਵਾਲਾ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂਗੇ ਤੇ ਭੂਰਾ ਵੀ ਨਹੀਂ ਜੀ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਬੱਚਾ ਮਗਰ ਫੀਮੇਲ ਆ ਜੀ ਇਹਦੇ। ਜਫਰਾਬਾਦੀ ਇਹਦੀ ਬਈ ਖਰੀਦ ਫਿਰ ਕਿੱਥੋਂ ਕੀਤੀ ਸੀ ਆਪਣੇ, ਕਿਉਂਕਿ ਇਹ ਬਰੀਡ ਬਹੁਤ ਘੱਟ ਆ ਜੀ।
ਇਹਦੀ ਖਰੀਦ ਬਈ ਨਾ ਮਤਲਬ ਲੰਮਾ ਹੀ ਆ ਬਾਇਓਡਾਟਾ, ਬੰਦੇ ਉਧਰਲਿਆਂ ਦੀ ਮੰਗਵਾਈ ਸੀਗੀ, ਆਪਾਂ ਲਈ ਸੀ ਕੋਟ ਈਸੇ ਖਾਂ ਪਿੰਡ।
ਅੱਛਾ, ਠੀਕ ਆ।
ਹਾਂ, ਬਰੀਡ ਹੈਗੀ ਗੁਜਰਾਤ ਦੀ, ਸੂਰਤਗੜ੍ਹੋਂ ਆਈ ਸੀ ਮੱਝ।
ਹਾਂ, ਗੁਜਰਾਤ ਦੀ ਬਰੀਡ ਹੈ ਜੀ ਇਹ।
ਹਾਂ
ਠੀਕ ਹੈ ਜੀ, ਯਾਨੀ ਆਪਣੇ ਗਿਣਤੀ ਦੇ ਨਗ ਹੀ ਆ ਹਨਾ ਬਾਈ ਪੰਜਾਬ 'ਚ ਇਸ ਬਰੀਡ ਦੇ।
ਹਾਂ ਹਾਂਜੀ
ਆਪਣੇ ਨੀਲੀ ਰਾਵੀ ਤੇ ਮੋਹਰਾ ਨੂੰ ਜ਼ਿਆਦਾ ਪਹਿਲ ਦਿੰਦੇ ਆ ਜੀ, ਜਾਂ ਬੂਰੀ ਹੋ ਗਈ ਵੀਰੇ, ਜਿਹੜਾ ਇਹ ਰੇਅਰ ਜਾਂ ਪੀਸ ਮੰਨ ਸਕਦੇ ਆ।
ਹਾਂਜੀ ਹਾਂਜੀ
ਮੰਨ ਲਓ ਕਿਸੇ ਨੇ ਇਸ ਬਰੀਡ ਤੇ ਕੰਮ ਕਰਨਾ ਹੋਵੇ, ਪਰ ਦੁੱਧ ਵਾਲੇ ਪੱਖ ਤੋਂ ਚੰਗੀ ਆ ਹਨਾ ਬਾਈ ਇਹ।
ਹਾਂ, ਦੁੱਧ ਵਾਲੇ ਪਾਸੇ ਫੈਂਟ ਬਹੁਤ ਜ਼ਿਆਦੇ ਆ।
ਫੈਟ ਕਿੰਨੀ ਆ ਜੀ ਇਹਦੀ?
ਫੈਂਟ ਇਹਦੀ ਮਤਲਬ ਜਦੋਂ ਦੋ ਮਹੀਨੇ ਦਾ ਸੂਆ ਹੋ ਗਿਆ, ਨੌ ਤੋਂ ਸਾਢੇ ਨੌ ਦਸ ਦੇ ਵਿੱਚ ਫੈਂਟ ਰਹਿੰਦੀ, ਫੁੱਲ ਫੁੱਲ ਫੈਂਟ ਇਹਨਾਂ ਦੀ, ਫੈਂਟ ਬਾਰੇ ਤਾਂ ਬਹੁਤ ਵਧੀਆ।
ਹੂੰ, ਫੁੱਲ ਹੀ ਆਉਣੀ ਆ, ਜਾਣੀ ਫੁੱਲ ਫੈਟ। ਠੀਕ ਆ, ਬਾਕੀ ਬਰੀਕੀਆਂ ਬਹੁਤ ਨੇ।
ਹਾਂ, ਬਾਕੀ ਲੰਮਾ ਸਮਾਂ ਦੁੱਧ ਦਾ ਇਹਦਾ ਬਹੁਤ ਰਿਜ਼ਲਟ ਆ।
ਠੀਕ ਆ, ਬੇਲ ਆਪਣੇ ਨਾਲ ਦੂਜੀਆਂ ਮੱਝਾਂ ਵੀ ਖੜੀਆਂ, ਬੇਲ ਚੈੱਕ ਕਰ ਲਓ।
ਹੂੰ ਹੂੰ
ਹੱਡਾਂ ਪੈਰਾਂ ਦੀ ਵੀਰੇ ਫੁੱਲ ਖੁੱਲੀ ਮੱਝ ਆ।
ਬਹੁਤ ਜ਼ਿਆਦਾ ਖੁੱਲੀ ਆ।
ਗੁਜਰਾਤ ਦੀ ਇਹ ਬਰੀਡ ਆ ਜੀ, ਤੇ ਚੌਦਾਂ ਕਿਲੋ ਦੁੱਧ ਆ, ਤੁਸੀਂ ਤੇਰਾਂ ਬਾਈ ਦੇ ਘਰੇ ਡੱਬਾ ਹੀ ਮਾਰ ਸਕਦੇ ਆ ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ।
ਹੂੰ
ਤੇ ਡਿਮਾਂਡ ਕੀ ਰਹਿਣ ਵਾਲੀ ਆ ਵੀਰੇ ਇਹਦੀ?
ਡਿਮਾਂਡ ਬਾਈ ਯਾਰ ਪਹਿਲਾਂ ਤਾਂ ਬਹੁਤ ਗੱਭਣ ਦੇ ਤਾਂ ਲੱਗ ਗਈ, ਉਦੋਂ ਵੀਡੀਓ ਵੀ ਨਹੀਂ ਆਪਾਂ ਪਾਈ ਇਹਨੂੰ ਹੋ ਜਾਓ।
ਠੀਕ ਆ ਜੀ,
ਤੇ ਉਹ ਰੌਲਾ ਐ ਆ ਵੀ ਹੁਣ ਤਾਂ ਆਪਾਂ ਲੈਣ ਦੇਣ ਵਾਲਾ ਹੀ ਆ, ਡੇਢ ਲੱਖ ਦੀ ਨੈਟ ਦੇਣੀ ਆ, ਮੁੱਲ ਤਾਂ ਪਹਿਲਾਂ ਸਾਢੇ ਤਿੰਨ ਵੀ ਕੀਤਾ, ਤਿੰਨ ਵੀ ਕਰਦੇ ਰਹੇ ਆ, ਵੀ ਨੈਟ ਹੀ ਆ, ਹੁਣ ਨਾ ਕੱਢਿਆ ਸੀ ਇਹਦਾ ਦੇਣ ਦਾ, ਤੇ ਜੇ ਨਾ ਵਿਖੀ ਤਾਂ ਫਿਰ ਤਾਂ ਆਪਣੇ ਕੋਲ ਹੈਗੀ ਹੋਈ ਆ, ਤੇ ਹੁਣ ਨਾ ਕੱਢਤਾ ਕਰਕੇ ਆ ਵੀ ਉਹ ਵੀ ਨੈਟ ਆ ਹੁਣ ਤਾਂ ਗੱਭਣ ਦੇ ਤਾਂ ਮੈਨੂੰ ਪੈਸੇ ਬਹੁਤ ਜ਼ਿਆਦਾ ਲੱਗ ਗਏ ਸੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਹਾਂ,
ਡੇਢ ਲੱਖ ਰੁਪਏ ਦੀ ਬਾਈ ਦੱਸਦਾ ਕਿ ਆਪਾਂ ਦੇ ਦਾਂਗੇ ਜੀ ਨੈਟ ਹੀ।
ਨੈਟ ਹੀ ਆ, ਮਤਲਬ ਇਹਦੇ ਚੋਂ ਕੋਈ ਨਾ ਐਵੇਂ ਬਸ ਸੌ ਦੋ ਸੌ ਵਾਲਾ ਮਾਣ ਤਾਂ ਨਹੀਂ ਆ, ਜੋ ਵੀ ਨੈਟ ਫੋਨ ਤੇ ਤਾਂ ਕਹਤਾ ਵੀ ਅਗਲਾ ਵੀ ਵਾਰ-ਵਾਰ ਨਾ ਪੁੱਛੇ।
ਠੀਕ ਆ, ਹੂੰ, ਇਹ ਤਾਂ ਗੱਲ ਸਹੀ ਆ।
ਹੂੰ
ਬਾਕੀ ਤੁਹਾਨੂੰ ਨਗ ਪਸੰਦ ਆਉਂਦਾ, ਫਿੱਟ ਬਹਿੰਦਾ, ਨੰਬਰ ਸਕਰੀਨ ਤੇ ਚੱਲੂਗਾ ਜੀ। ਤੇ ਜਿਹੜਾ ਦੋ ਨੰਬਰ ਨਗ ਆ ਬਾਈ, ਇਹਦਾ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਝੋਟੀ ਬਾਈ ਲਈ ਆ ਆਪਾਂ ਇਹ।
ਠੀਕ ਆ,
ਹਾਂ, ਅੱਜ ਇਹਨੂੰ ਚਾਰ ਦਿਨ ਹੋ ਗਏ ਆਈ ਨੂੰ ਆਪਣੇ ਕੋਲੇ,
ਠੀਕ ਆ ਜੀ।
ਛੱਬੀ ਸਤਾਈ ਦਿਨ ਕਹਿੰਦੇ ਸੂਈ ਨੂੰ, ਮਹੀਨਾ ਲਾ ਲਓ ਅਗਲਾ ਵੇਖ ਕੇ ਉੱਤੇ ਲਾ ਲੇ ਚਾਰ ਦਿਨ।
ਬੱਚਾ ਕੀ ਹੈ ਜੀ?
ਬੱਚਾ ਇਹਦੇ ਮਗਰ ਕੱਟਾ ਬਾਈ।
ਠੀਕ ਆ ਵੀਰੇ।
ਹਾਂ, ਚੋਣ ਚਾਣ ਦੀ ਇੱਕ ਨੰਬਰ ਆ, ਦੁੱਧ ਦੇ ਥੱਲੇ ਨੈਟ ਨੌ ਕਿਲੋ ਆ ਜਮਾਂ, ਊਂ ਵਿਖਾਵੇ ਵਾਲਾ ਦਸ ਵੀ ਹੋ ਜੂ, ਪਰ ਨੌ ਕਿਲੋ ਐ ਠੰਡਾ ਦੁੱਧ।
ਕਿੰਨ ਠੀਕ ਆ, ਨੌ ਕਿਲੋ ਚਵਾ ਦਾਂਗੇ।
ਹਾਂ, ਚੋਲੇ ਅਗਲਾ ਤਿੰਨ ਟਾਈਮ ਚਾਰ ਟਾਈਮ ਆਪ ਤਸੱਲੀ ਕਰੇ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਹਾਂ,
ਨੌ ਕਿਲੋ ਮਿਲਕਿੰਗ ਤੁਸੀਂ ਬਾਈ ਦੇ ਘਰੇ ਕਰ ਸਕਦੇ ਆ। ਸ਼ਕੀਨ ਝੋਟੀ ਆ, ਗੋਲ ਸਿੰਗੀ ਆ। ਹੁਣ ਨਾਲ ਵੱਡੀ ਮੱਝ ਖੜੀ ਆ ਤਾਂ ਨਾਰਮਲ ਜੀ ਹਾਈਟ ਦੀ ਤੁਸੀਂ ਇਹ ਮੰਨ ਸਕਦੇ ਆ ਵੀਰੇ, ਪਰ ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ।
ਇਹ ਜਾਂ ਗੋਹਾ ਖਾਈ ਨਹੀਂ ਪਤਾ,
ਬੱਚਾ ਮਗਰ ਇਹਦੇ ਮੇਲ ਕਾਫ ਆ ਜਾਂਦਾ ਜੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਤੇ ਭੂਰਾ ਵੀ ਨਹੀਂ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਨਿਖੜਮਾ ਲੱਗਿਆ ਵਾ।
ਸੀਲ ਸਲੱਗ ਬਹੁਤ ਜ਼ਿਆਦਾ, ਸੀਲ ਸਾਊ ਬਹੁਤ ਆ।
ਠੀਕ ਆ ਵੀਰੇ, ਸੀਲ ਸਲੱਗ ਕਰਮ ਵਾਲੀ ਪੂਰੀ ਆ ਜੀ।
ਹੂੰ ਜਿਹੜਾ ਮਰਜੀ ਆ ਕੇ ਬਹਿ ਜੇ।
ਠੀਕ ਆ, ਨੌ ਕਿਲੋ ਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ ਕੋਈ ਵੀਰ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਇਹਦੀ ਕੀਮਤ ਬਾਈ ਮੁੱਲ ਦਾ ਭਾਵੇਂ ਅੱਸੀ ਕਰਾ ਲਾ, ਪਚਾਸੀ ਕਰਾ ਲਾ, ਪਝੱਤਰ ਹਜ਼ਾਰ ਦੀ ਨੈਟ ਦੇ ਦਿਆਂਗੇ।
ਹੂੰ ਨੈਟ ਦੇ ਦਾਂਗੇ ਪਝੱਤਰ ਹਜ਼ਾਰ ਦੀ, ਦੇਣ ਲੈਣੀ ਆ ਹਨਾ ਬਾਈ।
ਹੂੰ ਹਾਂ
ਜੇ ਜੀ ਆ ਬਾਈ ਦੇ ਮੁੱਲ, ਸ਼ਕੀਨ ਝੋਟੀ ਆ, ਬਾਕੀ ਨਵਾਂ ਹਾਣ ਆ ਵੀਰੇ, ਚਾਰ ਸੂਏ ਬੰਦੇ ਨੇ ਪੀਣੇ ਹੁਣ ਆਏ ਨਹੀਂ ਬਈ, ਆਉਂਦੇ ਸੂਏ ਨੂੰ ਵੇਚਣੀ ਪਊਗੀ ਜੀ।
ਹਾਂ
ਠੀਕ ਆ ਵੀਰੇ। ਤੇ ਇੱਕ ਬਾਈ ਜਿਹੜੀ ਝੋਟੀ ਆਪਣੇ ਕੋਲ ਹੋਰ ਆ, ਇਹਦੀ ਖਰੀਦ ਹਰਿਆਣੇ ਚ ਹੋਈ ਵੀ ਅਜੇ?
ਹਾਂ ਹਰਿਆਣੇ ਚੋਂ ਆਈ, ਉਹਦੇ ਉੱਥੋਂ ਦਾ ਸਾਰਾ ਆਪਣੇ ਕੋਲ ਵੀਡੀਓ ਰਿਕਾਰਡ ਵਿਖਾ ਦਿਆਂਗੇ।
ਫੁੱਲ ਰਿਕਾਰਡ ਹੈਗਾ।
ਹਾਂ ਹੈਗਾ ਹੈਗਾ।
ਸੂਆ ਕਿੰਨਾ ਜੀ ਇਹਦਾ?
ਇਹ ਸੂਆ ਯਾਰ ਪਲੂਣ ਝੋਟੀ ਦੱਸਿਆ ਉਹਨਾਂ ਨੇ, ਉਹ ਕਹਿੰਦੇ ਸੀ ਪੰਦਰਾਂ ਤੋਂ ਸੋਲਾਂ ਜਾਊਗੀ, ਐਵੇਂ ਝੂਠ ਮਾਰ ਕੇ ਦੇਣੀ, ਚੌਦਾਂ ਕਿਲੋ ਤੱਕ ਗਈ ਆ।
ਹੂੰ ਹੂੰ
ਮਹੀਨੇ ਦੀ ਹੁਣ ਬਣੀ ਆ, ਰਹਿ ਗਈ ਆ, ਫੁੱਲ ਡੋਕਾ ਡਾਕਾ ਕਰ ਗਈ ਆ, ਡੋਕੇ ਕਰਕੇ ਹੁਣ ਘਟੀ ਆ ਮਹੀਨੇ ਦੇ ਕਰੀਬ।
ਹੂੰ
ਹੁਣ ਇਹ ਬਣੀ ਆ ਛੱਬੀ ਦੀ, ਇਹ ਛੱਬੀ ਨੂੰ ਪੂਰਾ ਮਹੀਨਾ ਹੋ ਜਾਣਾ ਵਾ, ਦੋ ਮਹੀਨੇ ਦੇ ਦਸ ਦਿਨ ਦੀ ਸੂਈ ਆ ਇਹ।
ਹੂੰ ਠੀਕ ਆ, ਠੀਕ ਆ। ਬੱਚਾ ਕੀ ਆ ਜੀ?
ਬਾਰਾਂ ਕਿਲੋ ਅਗਲਾ ਕੰਡੇ ਲਾ ਕੇ ਲੈ ਜੇ ਭਾਵੇਂ, ਕੱਟੀ ਆ ਇਹਦੇ ਮਗਰ।
ਠੀਕ ਆ, ਬਾਰਾਂ ਕਿਲੋ ਜੋਖ ਕੇ ਲੈ ਜੇ।
ਹਾਂਜੀ ਹਾਂ
ਠੀਕ ਆ। ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ, ਐਚ ਐਫ ਗਾਈਆਂ ਵਰਗਾ ਹਨਾ ਬਾਈ ਹਵਾਨਾ।
ਹਾਂ ਹਾਂ ਸਵਾਨਾ ਬਹੁਤ, ਨਾੜਾਂ ਨੂੜਾਂ ਨਾੜਾਂ ਪੂਰਾ ਵਧੀਆ ਵਾ।
ਹੂੰ ਹਾਂ, ਗਾਈਆਂ ਵਾਂਗੂ।
ਦੂਜੇ ਸੂਏ ਨੂੰ ਦੇ ਜੂਗੀ ਜਿੰਨਾ ਕਹਿੰਦੇ ਸੀ ਪੰਦਰਾਂ ਸੋਲਾਂ, ਪਰ ਜਿੰਨਾ ਕਹਿ ਦਿੰਦੇ ਹੁਣ ਆਪਾਂ ਐਵੇਂ ਲਿਫਾਫੇ ਮਾਰੀ ਉਹਦਾ ਫਾਇਦਾ ਕੋਈ ਨਹੀਂ।
ਹੂੰ ਸਹੀ ਗੱਲ, ਉਹਦਾ ਫਾਇਦਾ ਕੋਈ ਨਹੀਂ। ਸਹੀ ਗੱਲ।
ਹਾਂ ਉਹਨਾਂ ਨੇ ਜਦੋਂ ਦੱਸਿਆ ਜੀ ਇਹਨੂੰ ਨਾ ਤੋਰੀਏ, ਨੇ ਥੋੜਾ ਜਿਹਾ ਡਰਨਾ ਵਾ।
ਤੋਰ ਕੇ ਹੂੰ ਡਰੂਗੇ ਜਾਣੀ ਤੋਰੇ ਦੀ ਓਕੇ ਆ, ਓਪਰਾ ਕਰਦੀ ਥੋੜਾ ਜਿਹਾ ਹੈ।
ਹਾਂ ਡਰੂਗੀ ਉਵੇਂ, ਮੈਂ ਨਾ ਘੋੜੇ ਵਰਗੀ ਆ ਬਾਈ ਯਾਰ, ਉਹ ਥੋੜਾ ਜਿਹਾ ਕਰਦੀ ਆ, ਮਤਲਬ ਬੰਦੇ ਆਏ ਤੋਂ ਉੱਥੇ ਉਹਨਾਂ ਦੇ ਕੋਈ ਗਿਆ ਨਹੀਂ ਸੀ ਉਹ ਕਹਿੰਦੇ।
ਠੀਕ ਆ, ਬੰਦੇ ਆਏ ਤੋਂ। ਠੀਕ ਆ, ਠੀਕ ਆ।
ਹਾਂ ਲੇਵਾ ਬਹੁਤ ਜ਼ਿਆਦਾ ਸੋਹਣਾ ਵਾ।
ਪੈਠ ਪੂੜਾ ਵੀ ਸੋਹਣਾ, ਫਿਟਨੈਸ ਵਾਲਾ ਹਵਾਨਾ, ਤੋਰੇ ਦੀ ਇੱਕ ਨੰਬਰ ਆ।
ਹਾਂ
ਤੋਰੀ ਵੀਰੇ ਤਾਂ ਨਹੀਂ ਕਿਉਂਕਿ ਡਰਦਾ,
ਸਾਢੇ ਪੰਜ ਦੀਆਂ ਚਵਾਈਆਂ ਵਾ, ਆਪਾਂ ਨੂੰ ਕੋਈ ਉਹੋ ਜਿਹਾ ਨਹੀਂ, ਅਗਲਾ ਦੋ ਟਾਈਮ ਤਿੰਨ ਟਾਈਮ ਚੋਵੇ ਆਪਣੇ।
ਆਪਣੇ ਘਰੇ ਚੋਕ ਕੇ ਲੈ ਜੇ, ਬਾਰਾਂ ਕਿਲੋ ਕੰਡੇ ਲਾ ਕੇ ਲੈ ਕੇ ਜਾਵੇ, ਬਾਅਦ ਚ ਐਵੇਂ ਲਾਂਭਾ ਨਾ ਦੇਵੇ, ਇੱਥੇ ਭਲਾ ਚਾਰ ਡੰਗ ਚੋਲੇ।
ਹਾਂ ਕੰਡੇ ਲਾ ਕੇ ਲੈ ਜੇ ਭਾਵੇਂ, ਹਾਂ ਲਾਂਭਾ ਨਾ ਦੇਵੇ, ਚਾਰ ਡੰਗ ਚੋਲੇ।
ਇਹਦੀ ਕੀਮਤ ਫਿਰ?
ਇਹਦੀ ਕੀਮਤ ਬਾਈ ਯਾਰ ਲਈ ਤਾਂ ਬਹੁਤ ਉੱਚੀ ਸੀਗੀ, ਠੀਕ ਆ, ਹੁਣ ਆਪਾਂ ਝੋਟੀ ਦੇ ਦਿਆਂਗੇ ਇੱਕ ਲੱਖ ਵੀਹ ਹਜ਼ਾਰ ਦੀ, ਮਾੜਾ ਮੋਟਾ ਮਾਨਤਾਨ ਕਰ ਦਿਆਂਗੇ, ਲਈ ਉੱਚੀ ਆ।
ਹੂੰ ਹੂੰ ਹੋ ਜੂ ਮਾੜਾ ਮੋਟਾ। ਠੀਕ ਆ ਵੀਰੇ, ਠੀਕ ਆ ਵੀਰੇ,
ਹੁਣ ਉਹ ਆ ਵੀ ਬਾਈ ਆਪਾਂ ਦੋ ਮਹੀਨੇ ਚੋਈ ਗਈ ਆ, ਇਹ ਤਾਂ ਹੁਣ ਮੰਨਣਾ ਹੀ ਪਊਗਾ, ਆਪਾਂ ਵੀ ਲੈਂਦੇ ਦਿੰਦੇ ਰਹਿੰਦੇ ਆ।
ਇਹ ਤਾਂ ਗੱਲ ਹੈਗੀ ਆ, ਇਹ ਤਾਂ ਗੱਲ ਹੈਗੀ ਆ। ਹੂੰ
ਆਹ ਮੱਝ ਆਪਣੇ ਘਰ ਦੀ ਲਾ ਲਓ ਸਮਝ ਲਾ, ਇਹ ਲਈਆਂ ਵੀਆਂ, ਐਵੇਂ ਆਪਾਂ ਝੂਠ ਨਹੀਂ ਮਾਰ ਕੇ ਵੇਚਣਾ, ਲਿਆਉਣੇ ਆ ਵਪਾਰ ਕਰਦੇ ਆ, ਐਵੇਂ ਕੱਲ ਨੂੰ ਬੰਦਾ ਕਵੇ ਹਨਾ, ਗੱਲ ਦੱਸਾਂਗੇ ਸੋਲਾਂ ਨੇ, ਐਵੇਂ ਇੱਕ ਝੂਠ ਮਗਰ ਸੌ ਹੋਰ ਮਾਰਨਾ ਪੈਣਾ ਵਾ।
ਹੂੰ ਠੀਕ ਆ ਜੀ। ਹੂੰ ਸਹੀ ਗੱਲ ਆ, ਗੱਪ ਮਾਰ ਕੇ ਦੇਤੀ, ਇਹ ਤਾਂ ਗੱਲ ਹੈਗੀ ਆ।
ਹੂੰ ਉਹ ਖਰੀਦੀ ਕਹਿਣਾ ਵਾ।
ਜਿਹੜੀ ਖਰੀਦੀ ਆ ਉਹ ਖਰੀਦੀ ਦੱਸਾਂਗੇ।
ਆਹ ਆਹ ਸਾਰੇ ਨੇੜੇ ਦੇ ਵਪਾਰੀਆਂ ਨੂੰ ਜਿਹੜਾ ਮੇਰੇ ਨਾਲ ਲਿੰਕ ਆ ਜਿੱਥੋਂ ਤੱਕ ਸਾਰਿਆਂ ਨੂੰ ਪਤਾ ਵਾ, ਦੁੱਧ ਬਾਰੇ ਵੀ ਪਤਾ ਉਹਨਾਂ ਬੰਦਿਆਂ ਨੂੰ ਵੀ ਕਿੰਨਾ ਮੈਂ ਦਿੰਦੀ ਹੈ।
ਹੂੰ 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 ਠੀਕ ਆ।
ਦਿੰਦੀ ਤਾਂ ਮੈਂ ਬਹੁਤ ਜ਼ਿਆਦਾ, ਆਪਾਂ ਘੱਟ ਹੀ ਦੱਸਦੇ ਆ ਵੀ ਮਤਲਬ ਜਿਹੜਾ ਬੰਦਾ ਲੈ ਗਿਆ ਯਾਦ ਕਰੇ।
ਹੂੰ ਠੀਕ ਆ।
ਆਪਣਾ ਤਾਂ ਯਾਰ ਬਾਈ ਇੰਨਾ ਸੋਹਣਾ ਕਾਰੋਬਾਰ ਬਣਾਇਆ ਵਾ, ਮੈਂ ਨੇ ਐਵੇਂ ਘਰ ਭਰਤਾ, ਆਪਾਂ ਐਵੇਂ ਕਰੀ ਜਾਣਾ ਵੀ ਆਏ ਆ ਤੇ ਜਿਉਂ ਆ।
ਹੂੰ
ਮੇਰੇ ਕੋਲੇ ਉੱਥੇ ਘਰ ਹੁੰਦਾ ਜਿੱਥੇ ਤੂੰ ਪਹਿਲੇ ਪਹਿਲੇ ਅੱਡੇ ਤੇ ਖੜ ਗਿਆ ਵਾ।
ਠੀਕ ਆ ਜੀ।
ਆਹ ਸਾਰਾ ਦੇਣ ਇਹਦੀ ਆ, ਘਰ ਭਰਤਾ ਸੀਗਾ ਕੇਰਾਂ ਦਾ ਮੈਂ ਬਹੁਤ ਇਹਨੇ।
ਹੂੰ ਚਲੋ ਕਰਮ ਵਾਲੀ ਆ।
ਹਾਂ ਇਹਦਾ ਜਿਹੜਾ ਟੀਕਾ ਭਰਾ ਲਾ ਉਹੀ ਬੱਚਾ, ਉਹ ਨੀਲੀ ਰਾਵੀ ਦੀ ਇਹਦੀ ਕੱਟੀ ਖੜੀ ਪਿਓਰ।
ਠੀਕ ਆ। ਹਾਂ ਅੱਛਾ, ਬੱਚਾ ਨੀਲੀ ਰਾਵੀ ਦਾ ਦਿੱਤਾ ਇਹਨੇ।
ਹਾਂਜੀ ਜੇ ਉਹ ਨੀਲੀ ਦਾ ਭਰਾਇਆ ਨੀਲੀ ਦਾ, ਹਾਂ ਇਹਦੀ ਝੋਟੀ ਵੇਚੀ ਮੰਨੇ ਦਾ ਵਾਲੇ, ਉਹ ਮੋਹਰਾ ਦਾ ਹੀ ਮੋਹਰਾ ਹੀ ਦਿੱਤਾ ਇਹਨੇ ਪਿਓਰ।
ਠੀਕ ਆ, ਠੀਕ ਆ, ਠੀਕ ਆ।
ਹਾਂ ਜਿਹੜਾ ਟੀਕਾ, ਹਾਂ ਇਹਦਾ ਆਪਾਂ ਪ੍ਰੋਪਰ ਰਿਕਾਰਡ ਆ ਖਾਨ ਦਾ ਵਾ, ਆਪਣੇ ਕੋਲ ਸਟਰਾ ਵੀ ਆ, ਭਾਵੇਂ ਡੀਐਨਏ ਅਗਲਾ ਕਰਾ ਲੇ।
ਜਾਣੀ ਸਾਤ ਹੂੰ
ਖਾਨ ਦਾ ਰੀਨਲ ਟੀਕਾ ਡਾਕਟਰ ਨੇ ਆਪ ਮੰਗਵਾ ਕੇ ਭਰਾਇਆ ਖਾਨ ਦਾ।
ਠੀਕ ਆ, ਠੀਕ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।